ਸਤਿ ਸ਼੍ਰੀ ਅਕਾਲ ਜੀ, welcome ਅੱਜ ਤੁਹਾਡਾ ਆਪਣੇ ਚੈਨਲ Be Stylish ਤੇ। ਅੱਜ ਆਪਾਂ ਤੁਹਾਡੇ ਲਈ ਕੁਛ ਵੀ ਵੱਖਰੇ Tye Dye ਸੂਟਸ ਆ ਜਿਹੜੇ ਲੈ ਕੇ ਆਏ ਹੈਗੇ ਆ। ਸੋ ਇਹ ਬਹੁਤ ਹੀ ਪਿਆਰੇ ਜੇ ਅਸੀਂ ਕੰਸੈਪਟ ਬਣਾਏ ਹੈਗੇ ਆ। ਸੋ ਹੋਪ ਸੋ ਤੁਹਾਨੂੰ ਜ਼ਰੂਰ ਪਸੰਦ ਆਉਣਗੇ। ਔਰ ਇਹਦੀ ਜਿਹੜੇ ਅੱਜ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਇਨਕਲੂਡ ਆ ਜਿਹੜੇ ਪ੍ਰਾਈਜ਼ਸ ਦੱਸਾਂਗੇ। ਸੋ ਇਹ ਸੂਟ ਆ ਜਿਹੜੇ ਇਹਨਾਂ ਦੇ ਪ੍ਰਾਈਸ ਹੋਣਗੇ ਜੀ, ਅਗਰ ਤੁਸੀਂ ਕੁਝ ਚੇਂਜ ਕਰਵਾਉਣਾ ਤਾਂ ਉਹਦਾ ਪ੍ਰਾਈਜ਼ਸ ਆ ਜਿਹੜੇ ਡਿਫਰੈਂਟ ਹੋ ਜਾਣਗੇ, ਕਿਉਂਕਿ ਸਾਨੂੰ ਬਹੁਤ ਸਾਰੇ ਮੈਸੇਜਸ ਆਉਂਦੇ ਆ ਕਿ ਤੁਸੀਂ ਜਿਹੜਾ ਪ੍ਰਾਈਸ ਆ ਨਾਲ ਸ਼ੋਅ ਕਰਿਆ ਕਰੋ। ਸੋ ਉਹਦੇ ਵੀ ਸਾਨੂੰ ਈਜ਼ੀ ਹੋ ਜਾਂਦਾ। ਕਈ WhatsApp 'ਤੇ ਮੈਸੇਜ ਨਹੀਂ ਕਰ ਪਾਉਂਦੇ ਜਾਂ ਉਹਨਾਂ ਤੋਂ ਫੀਡ ਕਰਨ 'ਚ ਕੋਈ ਪ੍ਰੋਬਲਮ ਹੁੰਦੀ ਹੈ। ਸੋ ਆਪਾਂ ਇਹ ਕੋਸ਼ਿਸ਼ ਕਰਾਂਗੇ ਅੱਗੇ ਤੋਂ ਵੀ ਤੁਹਾਨੂੰ With Prices ਹੀ ਅਸੀਂ ਸ਼ੋਅ ਕਰੀਏ। ਸੋ ਜਿਵੇਂ ਇਹ ਜਾਰਜਟ ਦਾ ਸੂਟ ਹੈ ਜੀ, ਟਾਈ ਡਾਈ ਹੈ, ਇਹ ਫੁੱਲ ਸੂਟ ਜਾਰਜਟ ਦਾ ਹੈ ਜੀ ਔਰ ਬਹੁਤ ਹੀ ਪਿਆਰੀ ਜੀ ਟਾਈ ਡਾਈ ਹੋਈ ਹੋਈ ਹੈ। ਇਹ ਦੇਖੋ, ਤੇ ਇਹਦੇ ਨੀਚੇ ਆਪਾਂ ਜਿਵੇਂ ਗੋਟੇ ਦਾ ਵਰਕ ਕੀਤਾ ਹੋਇਆ, ਉੱਪਰ ਤੱਕ ਇਹਦੇ ਲਾਈਨਸ ਜਾਂਦੀਆਂ ਹੈਗੀਆਂ। ਔਰ ਇਹ ਆਪਾਂ ਫ੍ਰੀ ਆਫ ਲੈਂਥ ਘੇਰਾ ਬਣਾਇਆ ਹੈਗਾ। ਇਸ ਤਰ੍ਹਾਂ ਇਹ ਬਾਜੂ ਦਾ ਵਰਕ ਹੈ ਜੀ। ਇਸ ਤਰ੍ਹਾਂ ਇਹਦੇ ਨਾਲ ਦਾ ਹੀ ਇਹ ਜਿਹੜਾ ਦੁਪੱਟਾ ਹੈਗਾ, ਟਾਈ ਡਾਈ ਹੀ ਦੁਪੱਟਾ ਹੈ। ਬਹੁਤ ਹੀ ਪਿਆਰਾ ਜਿਹਾ ਕੰਸੈਪਟ ਹੈ ਇਹਦਾ। ਸੋ ਦੇਖ ਸਕਦੇ ਹੋ ਤੁਸੀਂ, ਇਹਨੂੰ ਆਪਾਂ ਕੱਟ ਵਰਕ ਕੀਤਾ ਹੋਇਆ। ਇਹ 6000 ਦਾ ਕੰਪਲੀਟ ਸੂਟ ਦੁਪੱਟਾ ਹੈਗਾ ਜੀ। ਇਹ ਆਪਣੇ ਕੋਲੇ ਰੈਡੀ ਆ, ਅਗਰ ਤੁਹਾਨੂੰ ਚਾਹੀਦਾ ਤੁਸੀਂ ਲੈ ਸਕਦੇ ਹੋ। ਅਗਰ ਤੁਹਾਡਾ ਆਰਡਰ ਆਲਰੇਡੀ ਚੱਲ ਰਿਹਾ, ਤੁਸੀਂ ਉਹਦੇ ਵਿੱਚ ਵੀ ਐਡ ਔਨ ਕਰਵਾ ਸਕਦੇ ਹੋ। ਸੋ ਨੈਕਸਟ ਸੂਟ ਵੀ ਹੈਗਾ ਜੀ ਜਿਹੜਾ ਟਾਈ ਡਾਈ ਹੈ। ਸੋ ਲੈਮਨ ਕਲਰ ਦੇ ਵਿੱਚ ਹੈ ਇਹ। ਇਹ ਦੇਖੋ, ਪਰਪਲ ਬਹੁਤ ਹੀ ਪਿਆਰਾ ਜਿਹਾ ਸ਼ੇਡ ਹੈ, ਬਹੁਤ ਹੀ ਪਿਆਰੀ ਜੀ ਟਾਈ ਡਾਈ ਬਣੀ ਹੋਈ ਹੈ। ਸੋ ਇਹਦੇ ਵਿੱਚ ਜਿਵੇਂ ਸੈਂਟਰ ਦੇ ਵਿੱਚ ਵੀ ਡਿਜ਼ਾਈਨਿੰਗ ਹੈ, ਸਾਈਡਸ ਤੇ ਵੀ ਡਿਜ਼ਾਈਨਿੰਗ ਹੈ। ਸੋ ਇਹ ਉੱਪਰ ਤੱਕ ਆ ਜਿਹੜਾ ਇਸ ਤਰ੍ਹਾਂ ਡਿਜ਼ਾਈਨ ਆ ਜਿਹੜਾ ਜਾਂਦਾ ਹੈਗਾ। ਇੱਕ ਸਾਈਡ ਵੇਲ, ਫੁੱਲ ਵੇਲ ਆ ਜਾਂਦੀ ਹੈ, ਇੱਕ ਸਾਈਡ ਇਸ ਤਰ੍ਹਾਂ ਆਉਂਦਾ ਔਰ ਇੱਕ ਸਾਈਡ ਇਸ ਤਰ੍ਹਾਂ ਫਲਾਰ ਆ ਜਾਂਦਾ। ਸੋ ਇਹ ਵੀ 5 ਮੀਟਰ ਫੁੱਲ ਟਾਈ ਡਾਈ ਤੁਹਾਨੂੰ ਸੂਟ ਮਿਲੂਗਾ। ਇਸ ਤਰ੍ਹਾਂ ਬਾਜੂ ਤੇ ਵਰਕ ਹੈ ਜੀ ਔਰ ਇਹਦੇ ਜਿਹੜੇ ਦੁਪੱਟੇ ਤੇ ਵੀ ਫੁੱਲ ਵਰਕ ਹੈ ਜੀ। ਫੁੱਲ ਜਿਹੜਾ ਹੈਗਾ ਇਹਦਾ ਕੱਟ ਵਰਕ ਹੈ ਇਸ ਤਰ੍ਹਾਂ। ਇਹ ਪੱਲਿਆਂ ਤੇ ਕੰਮ ਹੈ ਜੀ। ਇਹ 10 10,500 ਦਾ ਸੂਟ ਹੈ ਜੀ ਕੰਪਲੀਟ ਫੁੱਲ। ਇਸੇ ਤਰ੍ਹਾਂ ਇੱਧਰਲੀ ਸਾਈਡ ਇਹ ਫੁੱਲ ਹੈਵੀ ਹੈ ਜਿਹੜਾ, ਇਸ ਤਰ੍ਹਾਂ ਪੱਲੇ ਆ ਜਾਂਦੇ ਜੀ, ਡਬਲ ਬਾਰਡਰ ਹੈ ਇਸ ਤਰ੍ਹਾਂ ਜੀ। ਇਹ 10,000 10 10,500 ਦਾ ਸੂਟ ਹੈ ਜੀ, 10,500 ਦਾ। ਸੋ ਇਹ ਹੈਗਾ ਜੀ ਜਾਰਜਟ ਦੇ ਵਿੱਚ, ਇਹ ਵੀ ਬਰਾਊਨ ਕਲਰ ਦੇ ਵਿੱਚ ਬਣਿਆ ਹੋਇਆ, ਨੀਚੇ ਹੈ ਜਿਹੜਾ ਗੋਲਡਨ ਵਰਕ ਕੀਤਾ ਹੋਇਆ। ਇਸ ਫਲਾਰ ਆ ਜਿਹੜਾ ਤੁਸੀਂ ਜਦੋਂ ਇਹਨੂੰ ਸਟਿਚ ਕਰਾਉਂਗੇ ਸੈਂਟਰ 'ਚ ਆਏਗਾ। ਸੋ ਉੱਪਰ ਤੱਕ ਇਹਦੇ ਬਹੁਤ ਹੀ ਪਿਆਰੀ ਬੂਟੀ ਦਿੱਤੀ ਹੋਈ ਹੈ, ਸਿੰਗਲ ਟਾਂਕੇ ਦਾ ਕੰਮ ਹੈ ਜੀ ਇਹ, ਬਹੁਤ ਹੀ ਪਿਆਰਾ ਔਰ ਬਹੁਤ ਹੀ ਨੀਟ ਐਂਡ ਕਲੀਨ ਤੁਸੀਂ ਦੇਖ ਸਕਦੇ ਹੋ। ਔਰ ਇਹਦੇ ਜਿਹੜੇ ਬਾਜੂ ਤੇ ਆਪਾਂ ਇਸ ਤਰ੍ਹਾਂ ਦਾ ਗੋਲਡਨ ਬਾਰਡਰ ਦਿੱਤਾ ਹੋਇਆ ਜੀ। ਔਰ ਇਹਦਾ ਦੁਪੱਟਾ ਹੈ ਜੀ, ਪਿਓਰ ਔਰਗੈਂਜ਼ਾ ਦੁਪੱਟਾ ਹੈਗਾ। ਸੋ ਇਹਦਾ ਵੀ ਬਹੁਤ ਹੀ ਪਿਆਰਾ ਕੰਸੈਪਟ ਹੈ। ਸਾਰੇ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਬੂਟੀ ਹੈ ਜੀ, ਬਹੁਤ ਸਪਰੈਡ ਕੀਤੀ ਹੋਈ ਹੈ, ਬਹੁਤ ਹੀ ਨੇੜੇ ਨੇੜੇ ਇਹਦੇ ਵਿੱਚ ਆਪਾਂ ਬੂਟੀ ਕੀਤੀ ਹੋਈ ਹੈ। ਔਰ ਇਸ ਤਰ੍ਹਾਂ ਜੀ ਸੈਂਟਰ ਦੇ ਵਿੱਚ ਜਿਵੇਂ ਆਪਾਂ ਸ਼ਰਟ ਦੇ ਸੈਂਟਰ 'ਚ ਪਾਇਆ, ਸੋ ਦੁਪੱਟੇ ਦੇ ਸੈਂਟਰ 'ਚ ਪਾਇਆ। ਜਦੋਂ ਤੁਸੀਂ ਇਹਨੂੰ ਵੀਅਰ ਕਰੋਗੇ ਤਾਂ ਇਹ ਤੁਹਾਡੇ ਬਿਲਕੁਲ ਸਾਹਮਣੇ ਜਿਹੜਾ ਇਹ ਸ਼ੋਅ ਹੋਊਗਾ। ਸੋ ਉਹਦੇ ਨਾਲ ਸੂਟ ਹੈ ਜਿਵੇਂ ਦੁਪੱਟਾ ਫੁੱਲ ਹੈਵੀ ਲੱਗਦਾ। ਇਸ ਤਰ੍ਹਾਂ ਜੀ ਇਹ ਸੈਂਟਰ ਦੇ ਵਿੱਚ ਹੈ, ਸਾਰੇ ਦੇ ਵਿੱਚ ਇਸ ਤਰ੍ਹਾਂ ਬੂਟੀ ਕੀਤੀ ਹੋਈ ਹੈ, ਇਸ ਤਰ੍ਹਾਂ ਕੱਟ ਵਰਕ ਦਿੱਤਾ ਹੋਇਆ। ਇਹ ਵੀ 10,000 ਦਾ ਆਪਣੇ ਕੋਲ ਸੂਟ ਹੈ। ਸੋ ਇਹ ਸੂਟ ਹੈ ਜੀ ਜਿਹੜੇ ਆਪਾਂ ਤੁਹਾਨੂੰ With Prices ਦੱਸੀ ਆ। ਹੋਪ ਸੋ ਤੁਸੀਂ ਅੱਗੇ ਤੋਂ ਇਹ ਕੁਐਸਚਨ ਨਹੀਂ ਕਰੋਗੇ ਕਿ ਤੁਸੀਂ ਪਲੀਜ਼ ਪ੍ਰਾਈਜ਼ਸ ਨਾਲ ਸ਼ੋਅ ਕਰਿਆ ਕਰੋ, ਕਿਉਂਕਿ ਕਾਫੀ ਵੀਡੀਓ ਹੈ ਜਿਹੜੀਆਂ ਆਪਾਂ With Prices he show ਕਰਦੇ ਹਾਂ। ਸੋ ਫਿਰ ਵੀ ਉਹਦੇ ਵੀਡੀਓ ਦੇ ਨੀਚੇ ਲਿਖਿਆ ਹੁੰਦਾ ਜੀ ਵਿਦ ਪ੍ਰਾਈਜ਼ ਤੁਸੀਂ ਸ਼ੋਅ ਕਰੋ। ਸੋ ਵੀਡੀਓ ਧਿਆਨ ਨਾਲ ਦੇਖਿਆ ਕਰੋ ਜੀ। ਆਲਰੇਡੀ ਆਪਾਂ ਕਾਫੀ ਟਾਈਮ ਦੇ ਜਿਹੜਾ ਕੰਮ ਕਰ ਰਹੇ ਹਾਂ, ਕਈ ਵਾਰ ਕੀ ਹੁੰਦਾ ਕਿ ਆਪਾਂ ਨੂੰ ਆਲਰੇਡੀ ਗੈਸ ਹੋ ਜਾਂਦਾ ਹੈ ਕਿ ਇਹਨਾਂ ਦਾ ਜਿਹੜਾ ਸਾਡੀ ਸਟਾਰਟਿੰਗ ਰੇਂਜ ਕੀ ਹੈ। ਸੋ ਚਲੋ ਫਿਰ ਵੀ ਜੀ ਆਪਾਂ ਕੋਸ਼ਿਸ਼ ਕਰਾਂਗੇ ਅੱਗੇ ਤੋਂ ਤੁਹਾਨੂੰ ਪ੍ਰਾਈਸ ਮੈਂਸ਼ਨ ਕਰਨ ਦੀ। ਅਗਰ ਤੁਸੀਂ ਇਹ ਪਲੇਨ ਸਟੱਫ 'ਤੇ ਕਰਾਉਣਾ ਜਾਂ ਦੁਪੱਟਾ ਔਰਗੈਂਜ਼ਾ ਕਰਾਉਣਾ, ਸੋ ਉਹਦੇ ਨਾਲ ਥੋੜ੍ਹਾ ਚੇਂਜ ਹੋ ਸਕਦਾ, ਜ਼ਿਆਦਾ ਨਹੀਂ। ਸੋ ਜੀ ਇਸੇ ਤਰ੍ਹਾਂ ਆਪਾਂ ਤੁਹਾਡੇ ਨਾਲ ਨਵੇਂ ਨਵੇਂ ਆਈਡੀਆਜ਼ ਆ ਜਿਹੜੇ ਸ਼ੇਅਰ ਕਰਦੇ ਰਵਾਂਗੇ। ਸੋ ਬਹੁਤ ਸਾਰਾ ਪਿਆਰ ਦੇਣ ਲਈ ਬਹੁਤ ਬਹੁਤ thank you ਜੀ, ਵੀਡੀਓ ਵਾਚ ਕਰਨ ਲਈ ਬਹੁਤ ਬਹੁਤ thank you, thank you so much.